ਜੈ ਭੋਲੇ ਸ਼ੰਕਰ ਜੀ। ਅੱਜ ਤੋਂ ਅੱਠ ਸਾਲ ਪਹਿਲਾਂ ਪੰਜਾਬ ਕੇਸਰੀ ਦੇ ਜਿਹੜੇ ਮਾਲਕ ਹੈ ਵਿਜੇ ਚੋਪੜਾ ਜੀ, ਕਿਸੇ ਫੰਕਸ਼ਨ ਵਿੱਚ ਆਏ ਹੋਏ ਸੀ ਲੁਧਿਆਣੇ ਦੇ ਵਿੱਚ।
ਜੀ,
ਉਹ ਰਾਸ਼ਨ ਵੰਡ ਸਮਾਰੋਹ ਸੀ ਅਤੇ ਮੇਰੀ ਉੱਥੇ ਡਿਊਟੀ ਲੱਗੀ ਅਤੇ ਮੈਂ ਫੋਟੋਆਂ ਖਿੱਚ ਰਿਹਾ ਸੀ। ਜਦੋਂ ਉਹ ਕੁਛ ਬੋਲੇ, ਸਪੀਚ ਦਿੱਤੀ ਅਤੇ ਮਨ ਨੂੰ ਬੜੀ ਵਧੀਆ ਗੱਲ ਲੱਗੀ।
ਇਹ ਸਾਡੇ ਜੀ ਟੋਟਲ ਤਾਂ ਪੈਂਤੀ ਛੱਤੀ ਮੈਂਬਰ ਹੈਗੇ ਨੇ ਟੋਟਲ ਸਾਡੀ ਸ- ਜਿਹੜੀ ਸੰਸਥਾ ਨਾਲ ਜੁੜੇ ਹੋਏ ਨੇ।
ਫਿਰ ਉਦੋਂ ਇੱਕ ਪ੍ਰੇਰਨਾ ਮਿਲੀ ਮਨ ਦੇ ਵਿੱਚ। ਆਪਣੇ ਤਿੰਨ ਚਾਰ ਯਾਰ ਦੋਸਤਾਂ ਨਾਲ ਮੈਂ ਗੱਲ ਕੀਤੀ। ਜਿਵੇਂ ਬਾਲਿਆਂ ਦੀ ਛੱਤ ਆ, ਅਸੀਂ ਪੈਸੇ ਨਹੀਂ ਦਿੰਦੇ ਜੀ, ਅਸੀਂ ਉਹਨਾਂ ਦਾ ਸਮਾਨ ਲਿਆ ਕੇ ਦਿੰਦੇ ਜੀ।
ਹੂੰ ਹੂੰ ਠੀਕ ਹੈ।
ਵਿਧਵਾ ਔਰਤਾਂ, ਉਹਨਾਂ ਨੂੰ ਅਸੀਂ ਦਿੰਦੇ ਜੀ ਰਾਸ਼ਨ। ਅੱਜ ਦੀ ਡੇਟ ਸਾਡੇ ਕੋਲ ਹੈਗੀਆਂ ਜੀ ਪੰਜਾਸੀ ਬੀਬੀਆਂ।
ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਦੀਪਕ ਬਹੁਤ ਬਹੁਤ ਹੀ ਤੁਹਾਡਾ ਸਵਾਗਤ ਕਰਦਾ ਹਾਂ ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ ਪ੍ਰੋਗਰਾਮ ਦੇ ਵਿੱਚ। ਸੋ ਦੋਸਤੋ, ਅੱਜ ਦਾ ਜਿਹੜਾ ਅ, ਵਿਸ਼ਾ ਸਾਡੇ ਐਪੀਸੋਡ ਦਾ ਹੈ, ਬਹੁਤ ਹੀ ਅੱਛਾ ਵਿਸ਼ਾ, ਧਾਰਮਿਕ, ਸੋਸ਼ਲ, ਰਾਜਨੀਤੀ, ਹਰ ਤਰ੍ਹਾਂ ਦੀ ਅੱਜ ਗੱਲ ਹੋਣ ਜਾਏਗੀ। ਤੇ ਅੱਜ ਜਿਨ੍ਹਾਂ ਦੇ ਨਾਲ ਮੈਂ ਤੁਹਾਨੂੰ ਰੂਬਰੂ ਕਰਵਾਉਣ ਜਾ ਰਿਹਾ, ਬਹੁਤ ਹੀ ਵਧੀਆ ਸੋਚ ਦੇ ਮਾਲਕ ਔਰ ਪੰਜਾਬ ਕੇਸਰੀ ਅਖਬਾਰ ਦੇ ਵਿੱਚ ਐਜ ਏ ਫੋਟੋਗ੍ਰਾਫਰ ਜੋ ਉਹ ਮਤਲਬ ਹੈਗੇ ਨੇ ਤੇ ਨਾਲ ਹੀ ਸਮਾਜ ਦੀ ਬੜੀ ਸੇਵਾ ਇਸ ਵੇਲੇ ਕਰ ਰਹੇ ਨੇ, ਸ਼੍ਰੀ ਮੁਕਤੇਸ਼ਵਰ ਨਿਸਕਾਮ ਸੇਵਾ ਸੁਸਾਇਟੀ ਦੇ ਚੇਅਰਮੈਨ ਸਾਹਿਬ, ਜੋ ਕਿ ਜਵਾਹਰ ਨਗਰ ਕੈਂਪ ਲੁਧਿਆਣਾ ਦੇ ਵਿੱਚ ਆਫਿਸ ਹੈ ਜਿਨ੍ਹਾਂ ਦਾ, ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਮਿਲਵਾਉਣ ਜਾ ਰਿਹਾ, ਨੀਲ ਕਮਲ ਸ਼ਰਮਾ ਜੀ, ਵਾਈਸ ਚੇਅਰਮੈਨ ਕਮਲ ਸ਼ਰਮਾ ਜੀ, ਸ਼ਰਮਾ ਜੀ, ਕਮਲ ਚੀਨਾ ਜੀ, ਜੋ ਕਿ ਇਹ ਵੀ ਵਾਈਸ ਚੇਅਰਮੈਨ ਨੇ ਸ਼੍ਰੀ ਮੁਕਤੇਸ਼ਵਰ ਨਿਸਕਾਮ ਸੇਵਾ ਸੁਸਾਇਟੀ ਦੇ।
ਚੀਨਾ, ਕਮਲ ਚੀਨਾ।
ਸੋ ਅੱਜ ਬਹੁਤ ਸਾਰੀਆਂ ਗੱਲਾਂ ਹੋਣਗੀਆਂ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਪੰਜਾਬ 'ਚ ਪਿੱਛੇ ਅ, ਪਿਛਲੇ ਦਿਨੀ ਬਹੁਤ ਸਾਰਾ ਅ, ਬੇਮੌਸਮੀ ਕਾਰਨ ਜਿਹੜੀਆਂ ਬਰਸਾਤਾਂ ਹੋਈਆਂ ਨੇ, ਉਹਦੇ ਨਾਲ ਜਿਹੜੀ ਬਾੜ੍ਹ ਆਈ ਆ ਤੇ ਬਾੜ੍ਹ ਦੇ ਵਿੱਚ ਇਹਨਾਂ ਨੇ ਕੀ ਕੀ ਮਦਦ ਕੀਤੀ ਆ, ਤੇ ਵੈਸੇ ਵੀ ਇਹ ਆਪਣੀ ਸੁਸਾਇਟੀ ਵੱਲੋਂ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਨੂੰ ਇਹ ਰਾਸ਼ਨ ਵੀ ਜਿਹੜਾ ਇਹ ਅ, ਮਤਲਬ ਵੰਡਦੇ ਨੇ। ਸੋ ਮੈਂ ਅੱਜ ਤੁਹਾਨੂੰ ਮਿਲਵਾਉਣ ਜਾ ਰਿਹਾ ਨੀਲ ਕਮਲ ਸ਼ਰਮਾ ਜੀ ਦੇ ਨਾਲ ਤੇ ਕਮਲ ਚੀਨਾ ਜੀ ਦੇ ਨਾਲ।
ਧੰਨਵਾਦ।
ਅ, ਸ਼ਰਮਾ ਜੀ, ਸਭ ਤੋਂ ਪਹਿਲਾ ਸਵਾਲ ਮੈਨੂੰ ਤੁਹਾਡੇ ਤੋਂ ਆ ਬਈ ਵੈਸੇ ਤੁਸੀਂ ਅ, ਪੱਤਰਕਾਰ, ਮਤਲਬ ਪੱਤਰਕਾਰੀ ਦੇ ਨਾਲ ਪ੍ਰੈਸ ਫੋਟੋਗ੍ਰਾਫੀ ਤੁਸੀਂ ਕਰ ਰਹੇ ਹੋ ਪੰਜਾਬ ਕੇਸਰੀ 'ਚ, ਬਟ ਇਹ ਨਿਸ਼ਕਾਮ ਸੇਵਾ ਜਿਹੜੀ ਤੁਸੀਂ ਕਰ ਰਹੇ ਹੋ, ਇਹ ਤੁਹਾਨੂੰ ਕਿੱਥੋਂ ਲੱਗਣ ਲੱਗੀ?
ਜੈ ਭੋਲੇ ਸ਼ੰਕਰ ਜੀ।
ਅੱਜ ਤੋਂ ਅੱਠ ਸਾਲ ਪਹਿਲਾਂ ਪੰਜਾਬ ਕੇਸਰੀ ਦੇ ਜਿਹੜੇ ਮਾਲਕ ਹੈ ਵਿਜੇ ਚੋਪੜਾ ਜੀ, ਕਿਸੇ ਫੰਕਸ਼ਨ ਵਿੱਚ ਆਏ ਹੋਏ ਸੀ ਲੁਧਿਆਣੇ ਦੇ ਵਿੱਚ।
ਜੀ,
ਉਹ ਰਾਸ਼ਨ ਵੰਡ ਸਮਾਰੋਹ ਸੀ ਅਤੇ ਮੇਰੀ ਉੱਥੇ ਡਿਊਟੀ ਲੱਗੀ ਅਤੇ ਮੈਂ ਫੋਟੋਆਂ ਖਿੱਚ ਰਿਹਾ ਸੀ। ਜਦੋਂ ਉਹ ਕੁਛ ਬੋਲੇ, ਸਪੀਚ ਦਿੱਤੀ ਅਤੇ ਮਨ ਨੂੰ ਬੜੀ ਵਧੀਆ ਗੱਲ ਲੱਗੀ।
ਜੀ।
ਸਮਾਜ ਦੇ ਵਿੱਚ ਬੜਾ ਕੁਛ ਖਾਂਦੇ ਹਾਂ, ਪੀਂਦੇ ਹਾਂ, ਵਧੀਆ ਕੱਪੜੇ ਪਹਿਨਦੇ ਹਾਂ, ਬ੍ਰੈਂਡਡ ਕੱਪੜੇ ਪਹਿਨਦੇ ਹਾਂ। ਉਹਦੇ ਵਿੱਚੋਂ ਜਦੋਂ ਉਹਨਾਂ ਨੇ ਗੱਲਾਂ ਕਹੀਆਂ ਵੀ ਐਂ ਲੱਗਦਾ ਸੀ ਯਾਰ ਆਪਾਂ ਤਾਂ ਇਸ ਜੀਵਨ 'ਤੇ ਆ ਕੇ ਕੋਈ ਚੱਜ ਦਾ ਕੰਮ ਨਹੀਂ ਕਰ ਰਹੇ। ਫਿਰ ਉਦੋਂ ਇੱਕ ਪ੍ਰੇਰਨਾ ਮਿਲੀ ਮਨ ਦੇ ਵਿੱਚ। ਆਪਣੇ ਤਿੰਨ ਚਾਰ ਯਾਰ ਦੋਸਤਾਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਠੀਕ ਹੈ ਭਾਅ ਜੀ।
ਤੇ ਚੀਨਾ ਜੀ, ਫਿਰ ਤੁਹਾਨੂੰ ਇਹ ਕਿਸ ਤਰ੍ਹਾਂ ਮਤਲਬ ਲੱਗਣ ਲੱਗੀ? ਤੁਸੀਂ ਵੀ ਵਾਈਸ ਚੇਅਰਮੈਨ ਹੋ ਸੁਸਾਇਟੀ ਦੇ।
ਮੈਨੂੰ ਲਗਭਗ ਜੀ ਇਹਨਾਂ ਨਾਲ ਪੰਦਰਾਂ ਵੀਹ ਸਾਲ ਤੋਂ ਮੇਰਾ ਇਹਨਾਂ ਦਾ ਪਿਆਰ ਹੈ, ਇਹਨਾਂ ਨਾਲ ਦੋਸਤੀ।
ਜੀ ਜੀ।
ਬਟ ਆਹ ਜਿਹੜੀ ਚੀਜ਼ ਹੈ, ਮੈਂ ਫਸਟ ਟਾਈਮ ਜਦੋਂ ਲੋਕਡਾਊਨ ਆਇਆ, ਲੋਕਡਾਊਨ ਦੇ ਵਿੱਚ ਇਹ ਰਾਤ ਨੂੰ ਐਜ਼ ਏ ਵਲੰਟੀਅਰ ਬਣ ਕੇ ਸੇਵਾ ਕਰ ਰਹੇ ਸੀ ਲੋਕਾਂ, ਜਿਹੜੇ ਗਰੀਬ ਬੰਦੇ ਖਾਣਾ ਖੂਣਾ ਪਹੁੰਚਾ ਰਹੇ ਸੀਗੇ, ਕਿਉਂਕਿ ਹਰੇਕ ਬੰਦੇ ਨੂੰ ਉਸ ਟਾਈਮ ਸੇਵਾ ਕਰਨ ਦਾ ਮੌਕਾ ਨਹੀਂ ਮਿਲ ਪਾ ਰਿਹਾ ਸੀਗਾ, ਸਿਰਫ ਵਲੰਟੀਅਰ ਹੀ ਕਰਦੇ ਸੀਗੇ।
ਹੂੰ ਹੂੰ ਹੂੰ।
ਅਤੇ ਉਸ ਟਾਈਮ ਹੀ ਮੈਂ ਫਿਰ ਇਹਨਾਂ ਨਾਲ ਜੁੜਿਆ ਜੀ।
ਨੀਲ ਕਮਲ ਜੀ, ਸਾਨੂੰ ਇਹ ਵੀ ਦੱਸੋ ਵੀ ਹੁਣ ਤੱਕ ਜਿੱਦਾਂ ਤੁਸੀਂ ਰਾਸ਼ਨ ਜਿਹੜਾ ਗਰੀਬ ਪਰਿਵਾਰਾਂ ਨੂੰ ਵੰਡ ਰਹੇ ਹੋ, ਇਹ ਕਿਹੜੇ ਪਰਿਵਾਰ ਨੇ ਜਿਨ੍ਹਾਂ ਨੂੰ ਤੁਸੀਂ ਉਹ ਰਾਸ਼ਨ ਦਿੰਦੇ ਹੋ ਅਤੇ ਕਿੰਨੇ ਕੁ ਮਤਲਬ ਰਾਸ਼ਨ ਜਿਹੜੇ ਉਹ ਵੰਡ ਚੁੱਕੇ ਹੋ?
ਅਸੀਂ ਸਿਰਫ ਦਿੰਦੇ ਹਾਂ ਜੀ ਦੀਪਕ ਜੀ, ਜਿਹੜੀਆਂ ਵਿਧਵਾ ਔਰਤਾਂ ਹੈ ਨਾ, ਜਿਨ੍ਹਾਂ ਉੱਤੇ ਕੋਈ ਭਾਰ ਢਹਿ ਗਿਆ ਵੀ ਜੀਵਨ ਦੇ ਵਿੱਚ, ਜਿਨ੍ਹਾਂ ਦਾ ਵੀ ਕਸ਼ਟ ਲਾ ਲਓ ਵੀ ਕਸ਼ਟ ਆਇਆ ਅਤੇ ਉਹਨਾਂ ਦੇ ਘਰ ਦੇ ਦੀ ਡੈਥ ਹੋ ਗਈ, ਵਿਧਵਾ ਔਰਤਾਂ, ਉਹਨਾਂ ਨੂੰ ਅਸੀਂ ਦਿੰਦੇ ਜੀ ਰਾਸ਼ਨ।
ਜੀ ਜੀ ਜੀ
ਅੱਜ ਦੀ ਡੇਟ ਸਾਡੇ ਕੋਲ ਹੈਗੀਆਂ ਜੀ ਪੰਜਾਸੀ ਬੀਬੀਆਂ, ਜਿਹੜੀਆਂ ਕਿ ਲੁਧਿਆਣੇ ਤੋਂ ਕੋਨੇ ਕੋਨੇ ਤੋਂ ਆਉਂਦੀਆਂ।
ਜੀ ਜੀ।
ਨਾ ਹੀ ਉਹਦੀ ਜਾਤ ਦੇਖਦੇ ਹਾਂ, ਨਾ ਹੀ ਉਹਦੀ ਬਾਤ ਦੇਖਦੇ ਹਾਂ, ਸਿਰਫ ਅਸੀਂ ਇਹ ਜ਼ਰੂਰ ਦੇਖਦੇ ਹਾਂ ਵੀ ਵਾਕਈ ਇਸ ਘਰ ਵਾਲੇ, ਇਸ ਔਰਤ ਦੀ ਘਰ ਵਾਲੇ ਦੀ ਡੈਥ ਹੋਈ ਦੀ ਹੈ।
ਹੂੰ
ਇਹ ਇੱਕ ਜ਼ਰੂਰ ਇਹ ਦੇਖਦੇ ਹਾਂ। ਇੱਕ ਅਸੀਂ ਮੋਹਤਬਾਰ ਬੰਦਾ ਦੇਖਦੇ ਹਾਂ ਜਿਹੜਾ ਉਹਨਾਂ ਦੀ ਕੋਈ ਗਰੰਟੀ ਭਰਦਾ ਹੋਵੇ, ਚਾਹੇ ਪਿੰਡ ਦਾ ਪੰਚ ਹੈ, ਸਰਪੰਚ ਹੈ, ਕੌਂਸਲਰ ਹੈ।
ਹੂੰ।
ਇੱਥੋਂ ਤੱਕ ਕਿ ਵੀ ਸਾਨੂੰ ਐਮ ਐਲ ਏ ਸਾਹਿਬ ਨੇ ਵੀ ਭੇਜਿਆ ਹੈ, ਯਾਰ ਇਹਨਾਂ ਨੂੰ ਰਾਸ਼ਨ ਦੇ ਦਿਓ। ਦੇਣ ਵਾਲੇ ਤਾਂ ਅਸੀਂ ਨਹੀਂ ਹੈਗੇ, ਦੇਣ ਵਾਲਾ ਤਾਂ ਭਗਵਾਨ ਆ, ਅਸੀਂ ਇੱਕ ਜਰੀਆ ਬਣੇ ਹੋਏ ਹਾਂ ਜੀ।
ਨਹੀਂ, ਵੈਰੀਫਿਕੇਸ਼ਨ ਮਤਲਬ ਵੀ ਉਹ ਰੀਅਲ 'ਚ ਮਤਲਬ ਵਿਡੋ ਹੈ ਜਾਂ ਨਹੀਂ ਹੈ?
ਹਾਂਜੀ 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 ਉਹ ਅਸੀਂ ਉਹਨਾਂ ਕੋਲ ਲਿਖਾ ਕੇ ਲਈਦਾ ਜੀ ਵੀ ਜੇ ਫਲਾਣੇ ਪਿੰਡ ਤੋਂ ਆ ਗਈ, ਉਹਨੂੰ ਕਹੀਦਾ ਵੀ ਸਰਪੰਚ ਤੋਂ ਲਿਖਾ ਲਿਆਓ।
ਜੀ ਜੀ ਜੀ
ਅਸੀਂ ਉਹਨਾਂ ਦੇ ਘਰ ਵਾਲੇ death certificate,
ਜੀ
ration card, Aadhaar card ਦੀ ਕਾਪੀ ਅਤੇ ਨਾਲ ਉਹਨਾਂ ਦੇ ਸਰਪੰਚ ਪੰਚ ਜੋ ਵੀ ਮੋਹਤਬਾਰ ਆ, ਇੱਕ ਨਾਲ ਲੈਟਰ ਉਹਨਾਂ ਦੀ, ਨਾਲ ਇੱਕ ਫੈਮਿਲੀ ਫੋਟੋ।
ਜੀ ਜੀ। ਠੀਕ ਹੈ ਜੀ। ਅਤੇ ਸਰ, ਇਹ ਰਾਸ਼ਨ ਜਿਹੜਾ ਤੁਸੀਂ ਕਿੱਥੇ ਵੰਡਦੇ ਹੋ?
ਇਹ ਜਦੋਂ ਦਾ ਸ਼ੁਰੂ ਕੀਤਾ ਜੀ, ਅਸੀਂ ਜਵਾਹਰ ਨਗਰ ਹੀ ਵੰਡਦੇ ਹਾਂ ਜੀ, ਕਿਉਂਕਿ ਮੈਂ ਕਹਿੰਦੇ ਵੀ ਜਿਹੜਾ ਪਹਿਲਾ ਸਥਾਨ ਹੁੰਦਾ ਨਾ, ਉਹ ਬੜਾ ਵਧੀਆ ਹੁੰਦਾ।
ਜੀ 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 ਜੀ
ਸ਼ੁਰੂਆਤ ਹੀ ਅਸੀਂ ਉੱਥੋਂ ਕੀਤੀ। ਲੋਕਡਾਊਨ ਤੋਂ ਪਹਿਲਾਂ ਦਾ ਚੱਲਦਾ ਆ ਰਿਹਾ। ਲੋਕਡਾਊਨ ਵਿੱਚ ਵੀ ਅਸੀਂ ਬੜ ਬੜੀ ਸੇਵਾ ਕੀਤੀ, ਕਿਉਂਕਿ ਲੋਕਡਾਊਨ ਵਿੱਚ ਇੱਦਾਂ ਦੀ ਸੇਵਾ ਕੀਤੀ ਜੀ, ਕਈ ਗੁਰਦੁਆਰਿਆਂ ਤੋਂ, ਕਈ ਮੰਦਰਾਂ ਤੋਂ ਰਾਸ਼ਨ ਆਉਂਦਾ ਸੀ।
ਜੀ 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 ਜੀ।
ਉੱਥੇ ਜਿਹੜੇ ਗਰੀਬ ਤੁਬਕਾ ਜਾਂ ਬਿਮਾਰ ਆ ਜਾਂ ਦੂਜੇ, ਉਹਨਾਂ ਨੂੰ ਅਸੀਂ ਸੇਵਾ ਕਰਦੇ ਸੀ। ਉਹਨਾਂ ਦੇ ਵਿੱਚ ਇਹ ਵੀ ਲੋਕ ਆ ਜਾਂਦੇ ਸੀ ਥੋੜ੍ਹਾ ਮੋਟਾ, ਇਹਨਾਂ ਨੂੰ ਵੀ ਅਸੀਂ ਥੋੜ੍ਹਾ ਮੋਟਾ ਉਦੋਂ ਪੱਕਿਆ ਪਕਾਇਆ ਦਿੰਦੇ ਸੀ।
ਉਸ ਤੋਂ ਬਾਅਦ ਅਸੀਂ ਸੁੱਕਾ ਰਾਸ਼ਨ ਦੇਣਾ ਸ਼ੁਰੂ ਕਰਤਾ।
ਅਤੇ ਸਰ, ਇਹ ਜਿਹੜਾ ਸ਼੍ਰੀ ਮੁਕਤੇਸ਼ਵਰ ਨਿਸਕਾਮ ਸੇਵਾ ਸੋਸਾਇਟੀ, ਇਹ ਮਤਲਬ ਮੈਂ ਕਿਤੇ ਜਗ੍ਹਾ ਦਾ ਨਾਮ ਸੁਣਿਆ ਹੋਇਆ ਵਾ, ਕਿਤੇ ਮੰਦਰ ਹੈ ਕੋਈ?
ਬਹੁਤ ਬੜੀ ਖੁਸ਼ੀ ਹੁੰਦੀ ਜੀ ਜਦੋਂ ਇਹ ਤੁਸੀਂ ਨਾਮ ਸੁਣਿਆ ਹੈ ਤਾਂ ਸਮਰਾਲੇ ਦੇ ਕੋਲ ਇੱਕ ਮੰਦਿਰ ਹੈ ਜੀ, ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ।
ਜੀ। ਜੀ ਜੀ।
ਦਾਸ ਨੂੰ ਉੱਥੇ ਬਾਈ ਤੇਈ ਸਾਲ ਹੋ ਗਏ ਜੀ ਸੇਵਾ ਕਰਦਿਆਂ।
ਜੀ ਜੀ।
ਉੱਥੇ ਜਦੋਂ ਜਾਂਦੇ ਸੀ ਸੇਵਾ ਕਰਨ ਤੇ ਇੱਕ ਜਿਵੇਂ ਸ਼ਕਤੀਪੀਠ ਜਗ੍ਹਾ ਕਹਿੰਦੇ ਨਾ, ਉਹ ਸ਼ਕਤੀਪੀਠ ਸੀ। ਅਦਭੁਤ ਨਜ਼ਾਰੇ ਵੀ ਦੇਖੇ ਜੀ ਉੱਥੇ। ਵੈਸੇ ਇਹ ਕਿਹਾ ਕਿਹਾ ਜਾਂਦਾ ਵੀ ਲੋਕੀ ਕਹਿੰਦੇ ਜੀ ਤੁਸੀਂ ਸ਼ੰਕਰ ਭਗਵਾਨ ਜੀ ਨੂੰ ਦੇਖਿਆ, ਮੈਂ ਕਹਿੰਦਾ ਜੀ ਮੈਂ ਨਹੀਂ ਉੱਥੇ ਦੇਖਿਆ, ਪਰ ਜੇ ਤੁਸੀਂ ਮੰਨੋ ਤਾਂ ਮੈਂ ਕਹਿੰਦਾ ਜੀ ਮੈਂ ਦੇਖਿਆ, ਕਿਉਂਕਿ ਉੱਥੇ ਜਦੋਂ ਜਾਂਦੇ ਹਾਂ ਨਾ, ਉੱਥੇ ਜਦੋਂ ਧਰਤੀ 'ਤੇ ਪੈਰ ਰੱਖਦੇ ਹਾਂ, ਉਹ ਹੋਰ ਹੀ ਖੁਸ਼ੀ ਮਹਿਸੂਸ ਹੋ ਜਾਂਦੀ।
ਹੂੰ ਹੂੰ। ਹੂੰ ਹੂੰ। ਦੇਖਿਆ। ਜੀ।
ਇਹ ਮੁਕਤੇਸ਼ਵਰ ਫਿਰ ਨਾਂ ਉੱਥੋਂ ਲੈ ਲਿਆ ਜੀ, ਨਿਸ਼ਕਾਮ।
ਹੂੰ ਹੂੰ।
ਫਿਰ ਅਸੀਂ ਹੁਣ ਤੱਕ ਜਿਹੜੇ ਮੇਰੇ ਭਰਾ ਮੇਰੇ ਨਾਲ ਲੱਗੇ ਹੋਏ ਆ, ਤੀਹ ਪੈਂਤੀ ਭਰਾ ਹੈਗੇ ਆ, ਯਾਰ ਦੋਸਤ ਵੀ ਹੈਗੇ ਆ, ਭਰਾ ਵੀ ਹੈਗੇ ਆ, ਜਿਹੜੇ ਮੇਰੀ ਇੱਕ ਆਵਾਜ਼ 'ਤੇ ਮੇਰੀ ਜ਼ੁਬਾਨ 'ਤੇ ਫੁੱਲ ਚੜ੍ਹਾਉਂਦੇ ਆ।
ਜੀ ਜੀ। ਜੀ। ਹੂੰ ਹੂੰ।
ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੋਸਾਇਟੀ ਅਸੀਂ ਇਹ ਥੋੜ੍ਹਾ ਥੋੜ੍ਹਾ ਜੋੜ ਕੇ ਅਸੀਂ ਇੱਕ ਛੋਟੀ ਜਿਹੀ ਸੁਸਾਇਟੀ ਬਣਾ ਲਈ ਜੀ।
ਹੂੰ ਹੂੰ।
ਤਕਰੀਬਨ ਸਾਨੂੰ ਅੱਠ ਸਾਲ ਹੋ ਗਏ ਭਾਅ ਜੀ।
ਅਤੇ ਚੀਨਾ ਜੀ, ਤੁਹਾਡੇ ਤੋਂ ਵੀ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਕਰੂੰਗਾ ਵੀ ਜਿਹੜੇ ਮਤਲਬ ਤੁਸੀਂ ਤੁਹਾਡੇ ਜਿਹੜੇ ਡੋਨੇਟਡ ਹੈਗੇ ਨੇ, ਜਿਹੜੇ ਤੁਹਾਨੂੰ ਰਾਸ਼ੀ ਮਤਲਬ ਦਿੰਦੇ ਵੀ ਰਾਸ਼ਨ ਵਾਸਤੇ ਜਿਹੜਾ ਤੁਸੀਂ ਵੰਡਦੇ ਹੋ, ਇਹ ਕਿੰਨੇ ਕੁ ਬੰਦੇ ਹੈਗੇ ਨੇ ਸਰ?
ਇਹ ਸਾਡੇ ਜੀ ਟੋਟਲ ਤਾਂ ਪੈਂਤੀ ਛੱਤੀ ਮੈਂਬਰ ਹੈਗੇ ਨੇ ਟੋਟਲ ਸਾਡੀ ਸ- ਜਿਹੜੀ ਸੰਸਥਾ ਨਾਲ ਜੁੜੇ ਹੋਏ ਨੇ, ਜਿਹੜੇ ਸਾਡੇ ਨਾਲ ਪਿਛਲੇ ਕਾਫੀ ਸਮਿਆਂ ਤੋਂ ਸਾਨੂੰ।
ਜੀ ਜੀ। ਅਤੇ ਇਹ ਹਰ ਮਹੀਨੇ ਫਿਰ ਤੁਸੀਂ ਕਰਦੇ ਹੋ?
ਇਹ ਹਰ ਮਹੀਨੇ ਅਠਾਰਾਂ ਦੀ ਅਠਾਰਾਂ ਤਰੀਕ ਨੂੰ ਅਸੀਂ ਰਾਸ਼ਨ ਵੰਡਦੇ।
ਅੱਛਾ, ਅਠਾਰਾਂ ਦੀ ਅਠਾਰਾਂ ਤਰੀਕ ਨੂੰ ਹਰ ਮਹੀਨੇ, ਠੀਕ ਹੈ ਜੀ।
ਹਾਂ।
ਅਤੇ ਆਪਣਾ ਇੱਕ ਕਮਲ ਜੀ, ਮੈਂ ਤੁਹਾਡੇ ਨਾਲ ਗੱਲ ਕਰੂੰਗਾ, ਨੀਲ ਕਮਲ ਸ਼ਰਮਾ ਜੀ, ਵੀ ਪਿੱਛੇ ਜਿਹੇ ਨਾ ਮਤਲਬ ਮੈਂ ਅਖਬਾਰਾਂ 'ਚ ਵੀ ਪੜ੍ਹਿਆ, ਟੀ ਵੀ 'ਤੇ ਜਾਂ ਸੋਸ਼ਲ ਮੀਡੀਆ 'ਤੇ ਵੀ ਬੜੀ ਤੁਹਾਡੀ ਚਰਚਾ ਚੱਲਦੀ ਰਹੀ ਆ ਵੀ ਜਿਹੜੇ ਬਾੜ੍ਹ ਪੀੜਤ ਪਿੱਛੇ ਜਿਹੇ ਜਿਹੜੀ ਬਾੜ੍ਹ ਆਈ ਆ ਪੰਜਾਬ ਦੇ ਵਿੱਚ, ਹੈ ਨਾ, ਅਤੇ ਬਹੁਤ ਜਿਹੜੇ ਘਰ ਪ੍ਰਭਾਵਿਤ ਹੋਏ ਨੇ ਉਸ ਤੋਂ, ਅਤੇ ਕਈ ਵਿਚਾਰੇ ਦੁਨੀਆ ਵੀ ਸੰਸਾਰ ਵੀ ਛੱਡ ਗਏ ਨੇ,
ਅੱਛਾ ਜੀ,
ਖੰਘ ਆ ਰਹੀ।
ਅਤੇ ਕਈ ਜਿਹੜੇ ਨੇ ਘਰ ਵੀ ਜਿਨ੍ਹਾਂ ਦੇ ਮਤਲਬ ਖਰਾਬ ਟੁੱਟ ਫੁੱਟ ਗਏ ਨੇ, ਅਤੇ ਉਹਨਾਂ ਦੇ ਵੀ ਤੁਸੀਂ ਕੁਛ ਸੇਵਾ ਕੀਤੀ ਹੈ ਨਾ, ਉਹ ਉਹਨਾਂ ਬਾਰੇ ਵੀ ਥੋੜ੍ਹਾ ਪਾਓਗੇ ਚਾਨਣਾ?
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਇੱਦਾਂ ਜੀ, ਅਸੀਂ ਇਹ ਸੇਵਾ ਪਹਿਲੇ ਤੋਂ ਹੀ ਸਾਡੇ ਤੋਂ ਜਾਰੀ ਹੈ।
ਜੀ
ਜਿਵੇਂ ਕਿ ਜਵਾਹਰ ਨਗਰ ਜਿਹੜਾ ਹੈਗਾ ਨਾ ਏਰੀਆ, ਉੱਥੇ ਅੱਜ ਵੀ ਲੋਕਾਂ ਦੇ ਘਰਾਂ ਦੀਆਂ ਬਾਲਿਆਂ ਦੀ ਛੱਤ ਹੈ।
ਜੀ। ਹੂੰ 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 ਹੂੰ।
ਅਸੀਂ ਸਾਡੇ ਕਿਸੇ ਮੈਂਬਰ ਦਾ ਵੀ ਜਾਂ ਜਨਮ ਦਿਨ ਆਉਂਦਾ ਜਾਂ ਸਾਲਗਿਰਾ ਆਉਂਦੀ ਹੈ, ਉਹਦੇ 'ਚੋਂ ਅਸੀਂ ਥੋੜ੍ਹਾ ਮੋਟਾ ਐਕਸਟਰਾ, ਜਿਵੇਂ ਬਾਲਿਆਂ ਦੀ ਛੱਤ ਆ, ਅਸੀਂ ਪੈਸੇ ਨਹੀਂ ਦਿੰਦੇ ਜੀ, ਅਸੀਂ ਉਹਨਾਂ ਦਾ ਸਮਾਨ ਲਿਆ ਕੇ ਦਿੰਦੇ ਹਾਂ ਜੀ।
ਹੂੰ ਜੀ। ਹੂੰ ਹੂੰ। ਠੀਕ ਹੈ।
ਮੇਰਾ ਖਿਆਲ ਛੱਤੀ ਸੈਂਤੀ ਦੇ ਕਰੀਬ ਅਸੀਂ ਜਵਾਹਰ ਨਗਰ ਦੇ ਵਿੱਚ ਜ਼ਰੂਰਤਮੰਦ, ਗਰੀਬ ਨਹੀਂ ਮੈਂ ਕਹਿ ਸਕਦਾ, ਜ਼ਰੂਰਤਮੰਦ ਨੂੰ ਬਾਲਿਆਂ ਦਾ ਹੀ ਸਮਾਨ ਦਿੰਦੇ ਹਾਂ ਜੀ, ਜਿਹਦੇ 'ਚ ਬਾਲੇ ਹੋ ਗਏ, ਟਾਈਲਾਂ ਹੋ ਗਈਆਂ, ਰੇਤਾ ਹੋ ਗਈ ਅਤੇ ਥੋੜ੍ਹਾ ਮੋਟਾ ਨਾਲ ਮਜ਼ਦੂਰ ਦੀ ਸੇਵਾ।
ਹੂੰ ਹੂੰ। ਜੀ ਜੀ। ਹੂੰ। ਸੇਵਾ।
ਸਾਰੇ ਹੀ ਨਹੀਂ, ਪਹਿਲਾਂ ਉਹਨਾਂ ਨੂੰ ਪੁੱਛੀਦਾ ਵੀ ਤੁਹਾਡੇ ਕੋਲ ਕਿੰਨਾ ਕੁ ਹੈਗਾ, ਠੀਕ ਹੈ ਨੀ।
ਹਾਂ ਹਾਂ, ਸਮਝ ਗਿਆ ਜੀ ਜੀ।
ਹੁਣ ਤੱਕ ਮੇਰੇ ਹਿਸਾਬ ਨਾਲ ਅਠੱਤੀ ਜਾਂ ਚਾਲੀ ਇੰਨੇ ਕੁ
ਮਤਲਬ ਤੁਸੀਂ ਉਹ ਬੈਂਕ ਵਾਲੇ ਸਿਸਟਮ ਚੱਲਦੇ ਹੋ ਵੀ ਜੇ ਲੋਨ ਲੈਣਾ ਤਾਂ ਵੀਹ ਪਰਸੈਂਟ ਤੁਹਾਡੇ ਕੋਲ ਹੋਣਾ ਚਾਹੀਦਾ, ਅੱਸੀ ਪਰਸੈਂਟ ਅਸੀਂ ਦੇਵਾਂਗੇ।
ਹਾਂਜੀ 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 ਇਹ ਨਾ ਹੋਵੇ ਵੀ ਅਸੀਂ ਤੁਹਾਨੂੰ ਸਮਾਨ ਦੇ ਦਈਏ ਅਤੇ ਉਹ ਤੁਸੀਂ ਲਾਉਣ ਜੋਗੇ ਨਾ ਹੋਵੇ, ਫਿਰ ਉਹ ਸਮਾਨ ਖਰਾਬ ਹੋ ਜਾਵੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਅਤੇ ਇੱਕ ਤੁਹਾਡਾ ਸਵਾਲ ਸੀ ਬਹੁਤ ਵਧੀਆ ਜੀ, ਹੜ੍ਹ ਪੀੜਤਾਂ ਦੇ ਵਿੱਚ ਜੀ, ਜਿਵੇਂ ਕਿ ਮੋਗਾ, ਫਿਰੋਜ਼ਪੁਰ, ਗੁਰਦਾਸਪੁਰ, ਅੰਮ੍ਰਿਤਸਰ ਏਰੀਏ ਦੇ ਵਿੱਚ ਹੜ੍ਹ ਆਈ, ਹੁਸ਼ਿਆਰਪੁਰ ਵੀ ਆਈ ਜੀ।
ਜੀ ਜੀ। ਹੂੰ। ਜੀ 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 ਜੀ।
ਅਤੇ ਇਹ 'ਚ ਇਹ ਦੇ ਰਹੇ ਸੀ ਲੋਕ, ਖਬਰਾਂ ਪੜ੍ਹਦੇ ਹਾਂ ਅਸੀਂ ਵੀ ਪੱਤਰਕਾਰ ਹਾਂ ਜੀ।
ਹੂੰ ਹੂੰ। ਜੀ ਜੀ
ਫਿਰ ਪਤਾ ਕੀਤਾ ਜੀ ਹੁਸ਼ਿਆਰਪੁਰ ਜੀ, ਫਿਰ ਡੀ ਸੀ ਸਾਹਿਬ ਹੈ ਲੁਧਿਆਣੇ, ਇਹਨਾਂ ਦੀ ਮਿਸਿਜ ਹੈ ਜੀ ਉੱਥੇ ਡੀ ਸੀ।
ਜੀ। ਹੂੰ ਹੂੰ।
ਫਿਰ ਇਹਨਾਂ ਨੂੰ ਅਸੀਂ ਬੇਨਤੀ ਕੀਤੀ, ਇਹਨਾਂ ਕੋਲ ਗਏ ਅਸੀਂ, ਗਿਆਰਾਂ ਹਜ਼ਾਰ ਕੱਪੜਾ ਹੀ ਵੰਡਿਆ ਜੀ।
ਜੀ ਜੀ
ਸਨੇਤ ਪੀਰ ਬਾਬਾ ਸਨੇਤ ਬਲੀ ਸ਼ਾਹ ਜੀ ਤੋਂ ਮੁੱਖ ਸੇਵਾਦਾਰ ਨੇ ਬਿੱਟੂ ਸਾਈਂ ਜੀ, ਉਹਨਾਂ ਦਾ ਇਹੀ ਦਿਨਾਂ 'ਚ ਮੈਨੂੰ ਫੋਨ ਆ ਗਿਆ, ਕਹਿੰਦੇ ਨੀਲ ਕਮਲ ਜੀ ਸਾਡੇ ਕੋਲ ਰਾਸ਼ਨ ਦੀਆਂ ਕਿੱਟਾਂ ਪਈਆਂ, ਆਪਾਂ ਨੂੰ ਦੀ ਕਿਹਨਾਂ ਨੂੰ ਦੇਈਏ ਮੈਨੂੰ ਕਹਿੰਦੇ।
ਜੀ। ਹੂੰ ਹੂੰ
ਮੈਂ ਕਿਹਾ ਜੀ ਅਸੀਂ ਡੀ ਸੀ ਸਾਹਿਬ ਕੋਲੋਂ ਮਨਜ਼ੂਰੀ ਲਈ ਹੈ ਵੀ ਹੁਸ਼ਿਆਰਪੁਰ ਕੱਪੜੇ ਵੰਡਣ ਦੀ, ਤੁਸੀਂ ਸਾਡੇ ਨਾਲ ਹੀ ਚੱਲੋ। ਉਹ ਕਹਿੰਦੇ ਜੀ ਠੀਕ ਹੈ ਜੀ।
ਹੂੰ।
ਰਾਸ਼ਨ ਦੀਆਂ ਕਿੱਟਾਂ ਉਹਨਾਂ ਨੇ ਦਿੱਤੀਆਂ ਜੀ, ਇੱਕ ਸੌ ਇਕਵੰਜਾ ਕਿੱਟਾਂ ਜੀ।
ਜੀ
ਅਸੀਂ ਜਿਹੜਾ ਸਾਡੇ ਵੱਲੋਂ ਸੁਸਾਇਟੀ ਵੱਲੋਂ ਸੀ, ਅਸੀਂ ਗਿਆਰਾਂ ਹਜ਼ਾਰ ਕੱਪੜਾ,
ਜੀ
ਤੁਸੀਂ ਪੜ੍ਹਿਆ ਵੀ ਹੋਣਾ ਪੰਜਾਬ ਕੇਸਰੀ 'ਚ, ਅਸੀਂ ਉਦੋਂ ਫੋਟੋ ਵੀ ਲਵਾਈ ਸੀ, ਗਿਆਰਾਂ ਹਜ਼ਾਰ ਕੱਪੜਾ ਅਤੇ ਨਾਲ ਇੱਕ ਸੌ ਇਕਵੰਜਾ ਰਾਸ਼ਨ ਦੀਆਂ ਕਿੱਟਾਂ।
ਜੀ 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 ਜੀ
ਪੰਡਤ ਬ੍ਰਹਮ ਸ਼ੰਕਰ ਜਿੰਪਾ ਜੀ ਐਮ ਐਲ ਏ ਸਾਹਿਬ ਨੇ ਹੁਸ਼ਿਆਰਪੁਰ ਤੋਂ, ਉੱਥੇ ਜਾ ਕੇ ਉਹਨਾਂ ਦੀ ਮਿਸਿਜ ਅਤੇ ਡੀ ਸੀ ਸਾਹਿਬ ਅਤੇ ਨਾਲ ਐਮ ਐਲ ਏ ਸਾਹਿਬ, ਜਿੱਥੇ ਜਿੱਥੇ ਉਹਨਾਂ ਨੇ ਸਾਨੂੰ ਦੱਸਿਆ ਅਸੀਂ ਉੱਥੇ ਉੱਥੇ ਗਏ, ਨਾਲ ਐਮ ਐਲ ਏ ਸਾਹਿਬ ਵੀ ਗਏ।
ਜੀ ਜੀ। ਹੂੰ। ਜੀ। ਹੂੰ ਹੂੰ। ਜੀ ਜੀ
ਸਾਨੂੰ ਬੜੀ ਖੁਸ਼ੀ ਹੋਈ। ਅਸੀਂ ਰੱਬ ਦੇ ਘਰ ਤੋਂ ਸ਼ੁਰੂ ਕੀਤਾ ਅਤੇ ਜਦੋਂ ਰਾਸ਼ਨ ਵੰਡਣ ਗਏ, ਲਾਸਟ 'ਤੇ ਇੱਕ ਇੱਕ ਮੈਸੇਜ ਆ ਗਿਆ ਜੀ, ਜਦੋਂ ਚਿੰਤਪੁਰਨੀ ਜਾਂਦੇ ਉੱਥੇ ਗੁਰੂ ਰਵਿਦਾਸ ਗੁਰਦੁਆਰਾ ਜੀ, ਉਹ ਕਹਿੰਦੇ ਜੀ ਉੱਥੇ ਆ ਜਾਓ, ਪੰਚਾਇਤ ਬੈਠੀ ਹੋਈ ਹੈ।
ਜੀ। ਹੂੰ।
ਉੱਥੇ ਫਿਰ ਅਸੀਂ ਦਿਲ ਖੋਲ੍ਹ ਕੇ ਜਿਹੜਾ ਸਾਡੇ ਕੋਲ ਸਮਾਨ ਸੀ ਅਸੀਂ ਸਾਰਾ ਦਿੱਤਾ ਜੀ।
ਜੀ ਜੀ ਜੀ। ਸਰ, ਬਹੁਤ ਵਧੀਆ ਜਿਹੜੀ ਸੋਚ ਆ ਤੁਹਾਡੀ ਹੈਗੀ ਆ ਵੀ ਤੁਹਾਡੇ ਵਰਗੀ ਸੋਚ ਦੇ ਜਿਹੜੇ ਮਾਲਕ ਆ, ਉਹਨਾਂ ਕਰਕੇ ਅੱਜ ਪੰਜਾਬ ਜਿਹੜਾ ਉਹ ਕਿਤੇ ਨਾ ਕਿਤੇ ਬਚਿਆ ਹੋਇਆ ਵਾ। ਕਿਸੇ 'ਤੇ ਕੋਈ ਮੁਸੀਬਤ ਆਵੇ ਤਾਂ ਪੰਜਾਬ ਖੜ੍ਹਦਾ ਵਾ। ਮਤਲਬ ਪੰਜਾਬ 'ਚ ਹੀ ਨਹੀਂ, ਮਤਲਬ ਪੰਜਾਬੀ ਤਾਂ ਦੂਸਰੀ ਸਟੇਟਾਂ 'ਚ ਜਾ ਕੇ ਵੀ ਜਿਹੜੇ ਨੇ ਸੇਵਾ ਕਰਦੇ ਆ, ਕੋਈ ਲੰਗਰ ਦੀ ਆ ਜਾਂ ਕੁਛ ਕਿਸੇ ਵੀ ਤਰ੍ਹਾਂ ਦੀ ਸੇਵਾ ਉਹ ਕਰਦੇ ਹੀ ਨੇ, ਹੈ ਨਾ। ਅਤੇ ਬਹੁਤ ਵਧੀਆ ਤੁਹਾਡਾ ਮਿਸ਼ਨ ਹੈ ਜੀ, ਅਤੇ ਅਸੀਂ ਵੀ ਤੁਹਾਨੂੰ ਬਹੁਤ ਸਲਾਮ ਕਰਦੇ ਹਾਂ ਇਸ ਮਿਸ਼ਨ ਦੇ ਚੱਲਣ ਨਾਲ ਜਿੱਥੇ ਲੋਕਾਂ ਦਾ ਭਲਾ ਹੋ ਰਿਹਾ ਵਾ ਅਤੇ ਤੁਹਾਨੂੰ ਵੀ ਮਨ ਦੀ ਜਿਹੜੀ ਸ਼ਾਂਤੀ ਉਹ ਮਿਲ ਰਹੀ ਆ।
Thank you ਜੀ।
ਅਤੇ ਇੱਕ ਸ਼ਰਮਾ ਜੀ, ਮੈਂ ਗੱਲ ਕਰੂੰਗਾ ਵੀ ਪਿੱਛੇ ਜਿਹੇ ਹੁਣੀ ਕੱਲ੍ਹ ਪਰਸੋਂ ਇੱਕ ਡੈਥ ਹੋਈ ਆ, ਜਿਹੜਾ ਸਿੰਗਰ ਮਰਿਆ ਵਾ ਰਾਜਵੀਰ ਜਵੰਦਾ ਜੀ, ਹੈ ਨਾ।
ਹਾਂਜੀ।
ਅਤੇ ਸੁਣਨ 'ਚ ਆਇਆ ਵੀ ਉਹਦਾ ਐਕਸੀਡੈਂਟ ਹੋਇਆ ਕੋਈ ਗਾਂ ਜਾਂ ਝੋਟਾ ਜਾਂ ਕੁਛ ਵੀ, ਹੈ ਨਾ, ਜਿਹਦੇ ਨਾਲ। ਅਤੇ ਇਹ ਸਰਕਾਰ ਨੂੰ ਕੁਛ ਦੱਸਣਾ ਚਾਹੋਗੇ, ਪ੍ਰਸ਼ਾਸਨ ਨੂੰ ਔਰ ਸ਼ਾਸਨ ਨੂੰ, ਵੀ ਜਿਹੜਾ ਕਾਊ ਸੈਸ ਲੈ ਰਹੇ ਨੇ ਉਹ ਕਰਦੇ ਕੀ ਹੈ ਇਹਦਾ? ਤੁਸੀਂ ਵੈਸੇ ਵੀ ਮੀਡੀਆ 'ਚ ਰਹਿੰਦੇ ਹੋ।
ਬੜਾ ਸੋਹਣਾ ਸਵਾਲ ਹੈ ਜੀ ਤੁਹਾਡਾ, ਬੜੀ ਦੁੱਖ ਦੀ ਘੜੀ ਹੈ ਜੀ, ਨੌਜਵਾਨ ਮੁੰਡਾ ਚਲਿਆ ਗਿਆ, ਪੰਜਾਬੀ ਸਿੰਗਰ ਸੀ, ਬੜੀ ਦੁਨੀਆ ਨੂੰ ਬੱਚੇ ਜਿਹੜੇ ਉਹਨੂੰ ਲਾਈਕ ਕਰਦੇ ਸੀ ਅਤੇ ਗਿਆਰਾਂ ਬਾਰਾਂ ਦਿਨ ਉਹ ਮੋਹਾਲੀ ਦੇ ਵਿੱਚ ਹਸਪਤਾਲ ਵਿੱਚ ਰਿਹਾ, ਵੀ ਕੱਲ੍ਹ ਉਹਦੀ ਡੈਥ ਹੋ ਗਈ ਅਤੇ ਅੱਜ ਮੇਰਾ ਖਿਆਲ ਉਹਨਾਂ ਦਾ ਸੰਸਕਾਰ ਹੈ ਜੀ।
ਜੀ ਜੀ ਜੀ। ਹੂੰ।
ਅਤੇ ਮੈਂ ਸਰਕਾਰ ਤੋਂ ਇਹੀ ਬੇਨਤੀ ਕਰਨਾ ਚਾਹੁੰਦਾ, ਜਿਹੜੇ ਆਪਾਂ ਲੋਕ ਟੈਕਸ ਦਿੰਦੇ ਹਾਂ, ਠੀਕ ਹੈ ਜੀ, ਗਊ ਰਕਸ਼ਕ ਹੈ ਜਿਹੜੇ ਆਪਣੇ ਆਪ ਨੂੰ ਕਹਿੰਦੇ ਜੀ ਇਹ ਗਊ ਰਕਸ਼ਕ ਆ, ਠੀਕ ਹੈ ਜੀ, ਉਹਨਾਂ ਨੂੰ ਥੋੜ੍ਹਾ ਮੋਟਾ ਧਿਆਨ ਦੇਣਾ ਚਾਹੀਦਾ।
ਹੂੰ ਹੂੰ ਹੂੰ
ਪਿੱਛੇ ਜਿਹੇ ਇੱਕ ਮੁਹਿੰਮ ਵੀ ਚੱਲੀ ਸੀ ਗਊਆਂ ਦੇ ਨਾ ਉੱਤੇ ਕੰਨਾਂ 'ਤੇ ਮਤਲਬ ਕਿ ਲਾ ਦਿੰਦੇ ਹੁੰਦੇ ਸੀ ਕੋਈ ਪੀਲਾ ਨਿਸ਼ਾਨ, ਟੈਗ, ਉਹਨਾਂ ਦੇ ਗੱਲ੍ਹ ਦੇ ਵਿੱਚ ਕੋਈ ਪੀਲਾ ਨਿਸ਼ਾਨ ਪਾ ਦਿੰਦੇ ਸੀ, ਜਦੋਂ ਦੂਰੋਂ ਜਾਂਦੇ ਸੀ ਪਤਾ ਲੱਗ ਜਾਂਦਾ ਸੀ।
ਟੈਗ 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 ਲਾ ਦਿੰਦੇ ਸੀ। ਹੂੰ ਹੂੰ ਹੂੰ
ਪਰ ਜਿਹੜੀ ਇਹ ਇਹ ਘਟਨਾ ਹੋਈ ਹੈ, ਮੈਨੂੰ ਪਤਾ ਲੱਗਿਆ ਸੀ ਵੀ ਇਹ ਹਿਮਾਚਲ ਦੇ ਵਿੱਚ ਹੋਈ ਹੈ, ਕਿਤੇ ਯਾਤਰਾ ਦੇ ਵਿੱਚ ਬੱਚਾ ਜਾ ਰਿਹਾ ਸੀ ਟੂਰ ਦੇ ਵਿੱਚ।
ਜੀ ਜੀ ਹੂੰ
ਕਈ ਵਾਰੀ ਮੂਡ ਇਹੋ ਜਿਹੇ ਹੁੰਦੇ ਆ, ਕਈ ਵਾਰੀ ਨਹੀਂ ਪਤਾ ਲੱਗਦਾ ਗੋਲ।
ਹੂੰ ਆ ਮੈਂ ਗੋਲ ਗੋਲ ਮੋਲ ਹੋਣਾ ਨਾ।
ਹਾਂਜੀ, ਇਹ ਜਿਹੜੀ ਵੀਡੀਓ ਅਸੀਂ ਦੇਖਦੇ ਪਏ ਹਾਂ, ਪਰ ਸਰਕਾਰ ਨੂੰ ਚਾਹੀਦਾ ਹਰ ਬੰਨੇ, ਜ਼ਰੂਰੀ ਨਹੀਂ ਵੀ ਹਿਮਾਚਲ ਵਿੱਚ ਹੀ, ਹਿਮਾਚਲ, ਪੰਜਾਬ, ਹਰਿਆਣਾ, ਇਹਨਾਂ ਨੂੰ ਚਾਹੀਦਾ ਥੋੜ੍ਹਾ ਮੋਟਾ ਦਿਲੋਂ ਧੰਨਵਾਦ ਦੇਣਾ ਚਾਹੀਦਾ।
ਹੂੰ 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 ਹੂੰ
ਜਿਹੜੇ ਸਰਕਾਰ ਦੇ ਨੁਮਾਇੰਦੇ ਆ ਜਾਂ ਥੱਲੇ ਥੋੜ੍ਹੇ ਜਿਹੇ ਜਿਹੜੇ ਵਰਕਰ ਹੈ, ਜਿਹੜੇ ਵਰਕਰ ਕਹਿ ਸਕਦਾ, ਜਿਨ੍ਹਾਂ ਦੀ ਇਹ ਡਿਊਟੀ ਹੈ, ਜਿਨ੍ਹਾਂ ਦੀ ਡਿਊਟੀ ਨਾਲ ਥੋੜ੍ਹੀ ਸੇਵਾ ਵੀ ਨਿਭਾਉਣ।
ਹੂੰ ਹੂੰ
ਅੱਜ ਉਹਦਾ ਬੱਚਾ ਚਲੇ ਗਿਆ, ਦੁੱਖ ਲੱਗਦਾ ਹੈਗਾ, ਆਪਣਾ ਬੱਚਾ ਵੀ ਇੱਦਾਂ ਜਾ ਸਕਦਾ।
ਜੀ ਜਾ ਸਕਦਾ ਜੀ।
ਅਸਲ ਵਿੱਚ ਸਰਕਾਰ ਦਾ ਜਿਹੜਾ ਕੰਮ ਹੈ ਉਹ ਹੈਗਾ ਸਿਰਫ ਦੱਸਣਾ, ਕੰਮ ਦਾ ਥੱਲੇ ਥੱਲੇ ਵਾਲੇ ਜਿਹੜੇ ਵਰਕਰ ਆ ਜਾਂ ਡਿਊਟੀ ਅਫਸਰ, ਉਹਨਾਂ ਨੂੰ ਕਰਨਾ ਚਾਹੀਦਾ, ਉਹਨਾਂ ਨੂੰ ਦਿਲੋਂ ਕਰਨਾ ਚਾਹੀਦਾ।
ਜੀ।
ਐਕਸੀਡੈਂਟ ਕਿਸੇ ਨਾਲ ਵੀ ਹੋ ਸਕਦਾ, ਹੋਰ ਵੀ ਹੁੰਦੇ ਆਏ ਆ।
ਜੀ ਜੀ
ਦੇਖੋ ਜੀ, ਜੇ ਮੈਂ ਤੁਹਾਡੇ ਨਾਲ ਗੱਲ ਕਰਾਂ, ਇੱਕ ਪੱਤਰਕਾਰ ਸੀ, ਮੇਰਾ ਭਤੀਜਾ ਹੀ ਲੱਗਦਾ ਸੀ, ਜੇਤਲੀ ਜੀ ਦਾ ਬੇਟਾ, ਟਾਈਮ ਆਫ ਇੰਡੀਆ ਤੋਂ ਸੀ।
ਹੂੰ ਜੀ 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 ਅਸ਼ਵਨੀ ਜੇਤਲੀ ਜੀ ਦਾ।
ਹਾਂਜੀ ਹਾਂਜੀ, ਉਹਨਾਂ ਦਾ ਬੇਟਾ ਸੀ, ਉਹ ਜਾ ਰਿਹਾ ਸੀ ਚੰਡੀਗੜ੍ਹ ਜਾਗਰਣ 'ਤੇ ਜੀ, ਮੂਹਰੇ ਟਰਾਲਾ ਖੜ੍ਹਾ ਹੋਇਆ ਸੀ, ਟਰਾਲੇ ਦੇ ਵਿੱਚ ਗੱਡੀ ਵੱਜੀ ਜੀ, ਠੀਕ ਹੈ ਕਿ ਨਹੀਂ।
ਜੀ ਹੂੰ ਜੀ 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 ਹੂੰ ਹੂੰ ਹੂੰ
ਇਹ ਵੀ ਥੋੜ੍ਹਾ ਜਿਹਾ ਸਰਕਾਰ ਨੂੰ, ਜਿਹੜੀਆਂ ਸੜਕ 'ਤੇ ਗੱਡੀਆਂ ਖਰਾਬ ਹੋ ਜਾਂਦੀਆਂ, ਉਹਨਾਂ ਦਾ ਘੱਟ ਤੋਂ ਘੱਟ ਤਿੰਨ ਜਾਂ ਚਾਰ ਫੁੱਟ ਤੋਂ ਪਿੱਛੇ ਉਹਨਾਂ ਨੂੰ ਕੋਈ ਨਿਸ਼ਾਨ ਲਾਉਣਾ ਚਾਹੀਦਾ, ਜਾਂ ਨਿਸ਼ਾਨ ਲਾਉਣਾ ਚਾਹੀਦਾ, ਜਾਂ ਉਹਨਾਂ ਨੂੰ ਗੱਡੀਆਂ ਦੇ ਵਿੱਚ ਕੋਈ ਇਹੋ ਜਿਹਾ ਦੇਣਾ, ਯੈਲੋਪਨ ਦਾ ਕੋਈ ਦੇਣਾ ਚਾਹੀਦਾ ਵੀ ਅਗਾਂਹ ਥੋੜ੍ਹਾ ਜਿਹਾ ਵੀ ਅੱਗੇ ਕੋਈ ਖਤਰਨਾਕ ਚੀਜ਼ ਹੈ, ਮੈਸੇਜ ਦੇਣਾ ਚਾਹੀਦਾ, ਕਿਉਂਕਿ ਗੱਡੀ ਖਰਾਬ ਹੋ ਜਾਂਦੀ, ਉਹ ਬੰਦਾ ਆਪ ਬੁੰਦ ਲਿਆਉਂਦਾ, ਉਸ ਤੋਂ ਬਾਅਦ ਪਤਾ ਨਹੀਂ ਲੱਗਦਾ, ਪਿੱਛੋਂ ਹੋਰ ਨੁਕਸਾਨ ਹੋ ਜਾਂਦਾ ਜੀ।
ਹੂੰ ਲਾਉਣਾ ਚਾਹੀਦਾ। ਜੀ ਜੀ ਹੂੰ ਹੂੰ ਜੀ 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 ਹੂੰ ਜੀ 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 ਜੀ। ਅਤੇ ਸਰ, ਸਾਡੀ ਆਡੀਅੰਸ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਤਾਂ ਇਹੀ ਹੈ ਜੀ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਇਸ ਤੋਂ ਵੱਡੀ ਕੋਈ ਮੇਰੇ ਹਿਸਾਬ ਦੇ ਨਾਲ ਸੇਵਾ ਨਹੀਂ ਹੈਗੀ।
ਜੀ।
ਜਿਹੜੀ ਇਹ ਸੇਵਾ ਉੱਤਮ ਸੇਵਾ, ਜਿਹੜੀ ਅਸੀਂ ਸੇਵਾ ਕਰ ਰਹੇ ਹਾਂ, ਅਸੀਂ ਨਰਾਇਣ ਸੇਵਾ ਕਰ ਰਹੇ ਹਾਂ, ਠੀਕ ਹੈ ਕਿ ਨਹੀਂ। ਹਰ ਵਾਰੀ ਜਦੋਂ ਹੁੰਦਾ ਵੀ ਇੱਕ ਜਿਹੜਾ ਨਸ਼ਾ ਅੱਜ ਦੀ ਡੇਟ ਦੇ ਵਿੱਚ ਬੜਾ ਫੁੱਲ ਫਲੈਸ਼ ਛਾਇਆ ਆ, ਅਸੀਂ ਜੇ ਕਸੂਰ ਸਰਕਾਰ ਦਾ ਵੀ ਕੱਢੀਏ ਉਹ ਵੀ ਨਹੀਂ ਆਪਾਂ ਨੂੰ ਠੀਕ ਲੱਗਦਾ ਹੈਗਾ, ਕਿਉਂਕਿ ਕਸੂਰ ਆਪਣਾ ਵੀ ਹੈ।
ਜੀ। ਜੀ
ਆਪਾਂ ਬੱਚਿਆਂ ਨੂੰ ਥੋੜ੍ਹੀ ਜਿਹੀ ਖੁੱਲ੍ਹ ਦਿੰਦੇ ਹਾਂ, ਥੋੜ੍ਹਾ ਜਿਹਾ ਉਹ ਵੀ ਧਿਆਨ ਦੇਣਾ ਚਾਹੀਦਾ।
ਜੀ
ਮੈਸੇਜ ਵਾਲੀ ਗੱਲ ਕੀਤੀ ਅਸੀਂ ਜਿਹੜੀ ਸੁਸਾਇਟੀ ਦੇ ਵਿੱਚ, ਮੈਂ ਤੁਹਾਡੀ ਗੱਲ ਸੀ, ਭਗਵਾਨ ਵਾਲਮੀਕੀ ਦਾ ਪ੍ਰਗਟ ਦਿਵਸ ਸੀ ਪਰਸੋਂ ਜੀ।
ਜੀ ਜੀ
ਇੱਕ ਦਿਨ ਪਹਿਲਾਂ ਸਾਨੂੰ ਫੋਨ ਆਇਆ ਵੀ ਮੇਰਾ ਬੱਚਾ ਦਾਖਲ ਹੈ ਹਸਪਤਾਲ ਦੇ ਵਿੱਚ।
ਜੀ
ਚਲੋ ਜਿੰਨੀ ਕੁ ਹੋਈ ਅਸੀਂ ਉਹਨਾਂ ਦੀ ਸੇਵਾ ਕੀਤੀ। ਇਹ ਵੀ ਅਸੀਂ ਮੈਸੇਜ ਦੇ ਵਿੱਚ ਹੁਣ ਤੱਕ ਅਸੀਂ ਪੰਤਾਲੀ ਛਿਆਲੀ ਗਰੀਬ ਕੁੜੀਆਂ ਦੇ ਵਿਆਹ ਕਰ ਚੁੱਕੇ ਹਾਂ ਜੀ।
ਜੀ
ਅਠਵੰਜਾ ਅਠਵੰਜਵਾਂ ਕਿ ਉਣਾਹਠਵਾਂ ਮੈਡੀਕਲ ਕੈਂਪ ਲਾ ਰਹੇ ਹਾਂ ਜੀ, ਜਿਹਦੇ ਵਿੱਚ ਅਸੀਂ ਖੂਨਦਾਨ ਵਾਲਾ ਕੈਂਪ ਨਹੀਂ ਲਾਉਂਦੇ ਜੀ।
ਜੀ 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 ਜੀ
ਉਹਦੇ 'ਚ ਦਵਾਈਆਂ, ਐਨਕਾਂ, ਜੇ ਕੋਈ ਆਪਰੇਸ਼ਨ ਆ ਜ਼ਰੂਰਤਮੰਦ, ਥੋੜ੍ਹਾ ਮੋਟਾ ਅਸੀਂ ਡਾਕਟਰ ਕੋਲ ਲੈਸ ਕਰਾ ਲੈਂਦੇ, ਥੋੜ੍ਹਾ ਮੋਟਾ ਅਸੀਂ ਦਿੰਦੇ, ਥੋੜ੍ਹਾ ਮੋਟਾ ਅਗਲੇ ਨੂੰ ਕਹੀਦਾ
ਹੂੰ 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 ਹਾਂ, ਠੀਕ ਆ, ਰਲ ਮਿਲ ਕੇ ਹੀ।
ਵੀ ਤਿੰਨ ਹਿੱਸਿਆਂ ਦੇ ਵਿੱਚ ਪਾ ਕੇ।
ਹੂੰ
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਚਾਰ ਭਰਾ ਜੁੜੋ, ਇਹੋ ਜਿਹੀ ਸੁਸਾਇਟੀ ਬਣਾਓ, ਠੀਕ।
ਹੂੰ ਹੂੰ
ਜੇ ਤੁਸੀਂ ਜੁੜਨਾ ਚਾਹੁੰਦੇ ਹੋ, ਸਾਡੇ ਨਾਲ ਵੀ ਜੁੜ ਸਕਦੇ ਹੋ, ਤੁਸੀਂ ਆਪਣਾ ਬਣਾਉਣਾ ਚਾਹੁੰਦੇ ਆਪਣਾ ਵੀ ਬਣਾਓ।
ਜੀ।
ਇਹ ਇੱਕ ਤੁਹਾਨੂੰ ਅਲੱਗ ਸਕੂਨ ਮਿਲੂਗਾ ਜ਼ਿੰਦਗੀ ਦਾ।
ਜੀ ਜੀ
ਤੁਸੀਂ ਜੀ ਕੇ ਦੇਖੋ, ਇਹ ਕੰਮ ਕਰਕੇ ਦੇਖੋ।
ਹੂੰ ਹੂੰ
ਮੈਨੂੰ ਤਾਂ ਜੇ ਤੁਸੀਂ ਮੈਂ ਤੁਹਾਨੂੰ ਸਹੀ ਦੱਸਾਂ ਤਾਂ ਮੈਨੂੰ ਪੱਚੀ ਤੀਹ ਸਾਲ ਹੋ ਗਏ।
ਹੂੰ ਹੂੰ
ਮੈਂ ਹੁਣ ਕੱਲ੍ਹ ਆਪਣੇ ਘਰ ਦੀਆਂ ਕਿਤਾਬਾਂ ਦੇਖਦਾ ਪਿਆ ਸੀ, ਐਲਬਮਾਂ ਜਿਹੀਆਂ, ਉਦੋਂ ਹੀ ਮੈਂ ਇਹੋ ਜਿਹੇ ਛੋਟੇ ਮੋਟੇ ਸੋਸ਼ਲ ਵਰਕ ਕਰਦਾ ਰਿਹਾ।
ਹੂੰ
ਪਰ ਅੱਠ ਸਾਲ ਹੋ ਗਏ, ਮੇਰੇ ਦੋਸਤ ਨੇ, ਮੇਰੇ ਭਰਾ ਨੇ, ਜਿਨ੍ਹਾਂ ਨੇ ਮੇਰੇ ਨਾਲ ਬਾਂਹ ਨਾਲ ਬਾਂਹ ਖੜ ਮਿਲਾਈ ਹੋਈ ਹੈ ਅਤੇ ਆਪਾਂ ਇਹੋ ਜਿਹੇ ਯਤਨ ਕਰਦੇ ਆ ਰਹੇ ਹਾਂ ਜੀ।
ਜੀ। ਤੇ ਚੀਨਾ ਜੀ, ਤੁਸੀਂ ਕੁਛ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ ਵੀ ਲੋਕ ਆਪਣੇ ਆਪ 'ਤੇ, ਆਪਣੇ ਸ਼ੌਂਕਾਂ ਦੇ ਉੱਤੇ ਕਾਫੀ ਪੈਸੇ ਖਰਚ ਕਰਦੇ ਨੇ, ਅਤੇ ਥੋੜ੍ਹਾ ਜਿਹਾ ਬੇਨਤੀ ਇਹੀ ਹੈ ਕਿ ਆਪਣੇ ਥੋੜ੍ਹੇ ਜਿਹੇ ਸ਼ੌਂਕ ਘਟਾ ਕੇ ਇਹੋ ਜਿਹੀ ਨਰ ਸੇਵਾ ਨਰਾਇਣ ਸੇਵਾ ਜਿੱਦਾਂ ਸਾਡੀ ਸੁਸਾਇਟੀ ਹੈ, ਚਾਹੇ ਸਾਡੇ ਨਾਲ ਜੁੜਨਾ ਚਾਹੁੰਦੇ ਹੋ ਸਾਡੇ ਨਾਲ ਜੁੜ ਜਾਓ, ਕਿਤੇ ਹੋਰ ਕਰਨਾ ਚਾਹੁੰਦੇ ਹੋ ਕਿਤੇ ਹੋਰ ਜੁੜ ਜਾਓ, ਆਪ ਦਾ ਖੋਲ੍ਹਣਾ ਚਾਹੁੰਦੇ ਹੋ ਆਪ ਦੀ ਸੁਸਾਇਟੀ ਬਣਾ ਲਓ। ਬਟ ਕਹਿਣ ਦਾ ਮਤਲਬ ਹੈ ਥੋੜ੍ਹੀ ਜਿਹੀ ਦਸਵੰਧ ਵਿੱਚੋਂ ਦੀ ਕੱਢਿਆ ਕਰੋ।
ਜੀ ਸਰ, ਬਹੁਤ ਅੱਛਾ ਲੱਗਾ ਅੱਜ ਤੁਹਾਡੇ ਨਾਲ ਅ, ਗੱਲਾਂ ਕਰਕੇ ਅਤੇ ਉਮੀਦ ਆ ਵੀ ਦਰਸ਼ਕਾਂ ਨੂੰ ਵੀ ਜਿਹੜਾ ਅੱਜ ਦਾ ਐਪੀਸੋਡ ਆ ਬਹੁਤ ਪਸੰਦ ਆਏਗਾ ਔਰ ਕੁਛ ਨਾ ਕੁਛ ਤੁਹਾਡੇ ਤੋਂ ਜੋ ਤੁਸੀਂ ਮਤਲਬ ਮੈਸੇਜ ਦਿੱਤੇ ਨੇ ਜਾਂ ਜੋ ਗੱਲਾਂ ਕੀਤੀਆਂ ਨੇ, ਅਤੇ ਉਹ ਸਮਝਦਾ ਵੀ ਉਹ ਸਮਝਣਗੇ ਔਰ ਤੁਹਾਡੇ ਰਾਹ 'ਤੇ ਚੱਲਣ ਦੀ ਕੋਸ਼ਿਸ਼ ਵੀ ਕਰਨਗੇ ਅਤੇ ਕਰਨਗੇ ਕੀ, ਮੈਂ ਤਾਂ ਕਹਿੰਦਾ ਚੱਲਣਾ ਹੀ ਚਾਹੀਦਾ।
ਜੀ
ਕੋਈ ਛੋਟੀ ਸੁਸਾਇਟੀ ਆਪਣੇ ਨਾਂ ਦੀ ਬਣਾ ਲਓ ਜਾਂ ਇਹਨਾਂ ਦੇ ਨਾਲ ਵੀ ਤੁਸੀਂ ਜੁੜ ਕੇ ਕੰਮ ਜਿਹੜਾ ਉਹ ਕਰ ਸਕਦੇ ਹੋ। ਸੋ ਤੁਸੀਂ ਮੇਰੇ ਇਸ ਪ੍ਰੋਗਰਾਮ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਬਹੁਤ ਧੰਨਵਾਦ ਜੀ।
Thank you ਜੀ।
ਜੈ ਬੋਲੋ।
ਸੋ ਇਹ ਸੀ ਨੀਲ ਕੁਮਾਰ ਸ਼ਰਮਾ ਜੀ, ਚੇਅਰਮੈਨ ਸ਼੍ਰੀ ਮੁਕਤੇਸ਼ਵਰ ਨਿਸਕਾਮ ਸੇਵਾ ਸੋਸਾਇਟੀ ਤੋਂ, ਅਤੇ ਨਾਲ ਹੀ ਵਾਈਸ ਚੇਅਰਮੈਨ ਜੀ ਨੀਲ ਕੁਮਾਰ ਕਮਲ ਚੀਨਾ ਜੀ, ਸੋਰੀ ਮੈਂ ਨੀਲ ਕਮਲ ਜੀ ਦੁਬਾਰਾ, ਕਮਲ ਚੀਨਾ ਜੀ। ਸੋ ਤੁਹਾਨੂੰ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਾ, ਸਾਨੂੰ ਇਸ ਪ੍ਰੋਗਰਾਮ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਨਾਲ ਦੇ ਨਾਲ ਹੀ ਸਾਡੇ ਇਸ ਪ੍ਰੋਗਰਾਮ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਵੀ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਦੋਸਤੋ, ਜੇਕਰ ਤੁਸੀਂ ਵੀ ਸਾਡੇ ਇਸ ਪ੍ਰੋਗਰਾਮ 'ਚ ਹਿੱਸਾ ਲੈਣਾ ਚਾਹੁੰਦੇ ਹੋ, ਜਾਣੀ ਕਿ ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਨੰਬਰਾਂ 'ਤੇ। ਸੋ ਇੱਕ ਨਵੇਂ ਐਪੀਸੋਡ ਦੇ ਨਾਲ ਅਗਲੀ ਵਾਰੀ ਤੁਹਾਡੇ ਨਾਲ ਫੇਰ ਮਿਲਾਂਗੇ ਅਤੇ ਉਮੀਦ ਕਰਦਾ ਤੁਹਾਨੂੰ ਪ੍ਰੋਗਰਾਮ ਬਹੁਤ ਅੱਛਾ ਲੱਗਿਆ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।